ਸਮਝਾਣਾ ਕਰਦੇ ਨੇ, ਸੰਮਲਿਆ ਸੱਚ ਥਾਨ ਮਾਨ ਮਹਿਤ ਸੱਚ ਪਾਇਆ ਬਲਰਾਮ ਜੀਓ। ਕਹਿੰਦੇ ਨੇ, ਮੈਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਕੁਰਬਾਨ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ, ਜਿਸ ਦੀ ਕਿਰਪਾ ਦੇ ਨਾਲ ਕਿ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਦਰ ਮੱਲਿਆ ਹੈ, ਪਰਮਾਤਮਾ ਦੇ ਨਾਲ ਜੁੜਿਆ ਹਾਂ। ਮਾਨ ਮਹਿਤ ਸੱਚ ਪਾਇਆ ਬਲਰਾਮ ਜੀਓ। ਜਦੋਂ ਦਾ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜਿਆ ਹਾਂ, ਮੇਰਾ ਮਾਣ ਸਤਿਕਾਰ ਹੈ, ਮੈਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪਾ ਲਿਆ। ਸਤਿਗੁਰ ਮਿਲਿਆ ਦਿਆਲ, ਗੁਣ ਅਬਿਨਾਸੀ ਗਾਇਆ ਬਲਰਾਮ ਜੀਓ। ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਂਦਾ ਹਾਂ, ਜਿਹੜਾ ਕਿ ਦਇਆ ਦਾ ਘਰ ਹੈ, ਦਇਆ ਦਾ ਸੋਮਾ ਹੈ, ਜਿਸ ਨੂੰ ਮਿਲ ਕੇ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਅਬਿਨਾਸੀ ਪਰਮਾਤਮਾ ਦੇ ਗੁਣ ਗਾਣੇ ਸ਼ੁਰੂ ਕਰ ਦਿੱਤੇ ਨੇ। ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਂਦਾ। ਸੱਚੇ ਪਾਤਸ਼ਾਹ ਪਹਿਲੀਆਂ ਦੋ ਪੰਕਤੀਆਂ ਵਿੱਚ ਤੀਸਰੇ ਪਦੇ ਦੇ ਕਿ ਜਿਸ ਨੇ ਪਰਮਾਤਮਾ ਦਾ ਦਰ ਮੰਨ ਲਿਆ, ਗੁਰੂ ਦਾ ਦਰ ਮੰਨ ਲਿਆ, ਭਾਵ ਕਿ ਗੁਰੂ ਦੇ ਲੜ ਲੱਗਿਆ, ਅਸਲ ਵਿੱਚ ਉਸਨੇ ਹੀ ਪਰਮਾਤਮਾ ਦੇ ਗੁਣ ਗਾਏ ਨੇ। ਪਰਮਾਤਮਾ ਦੇ ਗੁਣ ਗਾਉਂਦਿਆਂ ਗਾਉਂਦਿਆਂ ਅਸਲ ਵਿੱਚ ਰਸਨਾ ਦੇ ਨਾਲ ਬੰਦਾ ਸਹਿਜੇ ਹੀ ਸੰਸਾਰ ਸਾਗਰ ਤੋਂ ਪਾਰ ਹੋ ਜਾਂਦਾ ਹੈ, ਮਨ ਸ਼ਾਂਤ ਹੋ ਜਾਂਦਾ ਹੈ। ਜੋ ਸਤਿਗੁਰੂ ਕਹਿੰਦੇ ਨੇ ਕਿ ਰਸਨਾ ਗੁਣ ਗੋਪਾਲ ਨਿਤ ਗਾਇਣ, ਸ਼ਾਂਤ ਸਹਿਜ ਰਹਸ ਮਨ ਉਪਜਿਓ ਸਗਲੇ ਦੁਖ ਪਲਾਇਣ। ਕਹਿੰਦੇ ਨੇ ਜਿਹੜਾ ਜਗਿਆਸੂ ਜਨ ਆਪਣੀ ਰਸਨਾ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਉਸ ਦੇ ਅੰਦਰ ਸ਼ਾਂਤੀ ਵਰਤ ਜਾਂਦੀ ਹੈ, ਸ਼ਾਂਤ ਹੋ ਜਾਂਦਾ ਅੰਦਰ, ਸਹਿਜ ਅਵਸਥਾ, ਅਡੋਲ ਅਵਸਥਾ ਦੇ ਵਿੱਚ ਪਹੁੰਚ ਜਾਂਦਾ ਹੈ। ਰਹੱਸ, ਗੁੱਝੇ ਭੇਦ ਪਤਾ ਲੱਗ ਜਾਂਦਾ ਹੈ। ਸਗਲੇ ਦੁੱਖ ਪਲਾਇਣ, ਸਾਰੇ ਹੀ ਦੁੱਖ ਉਸ ਦੇ ਨਾਸ ਹੋ ਜਾਂਦੇ ਨੇ। ਬਹੁਤ ਵੱਡਾ ਫਲ ਹੈ ਰਸਨਾ ਦੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਗਾਉਣ ਦਾ।
ਤੇ ਅਗਲਾ ਵਚਨ ਕਰਦੇ ਨੇ, ਜੋ ਮੰਗੈ ਸੋਈ ਸੋਈ ਪਾਵੈ। ਜੋ ਮੰਗ ਲੈਂਦਾ ਹੈ, ਰਸਨਾ ਤੋਂ ਪਰਮਾਤਮਾ ਦੇ ਗੁਣ ਗਾਉਣ ਵਾਲਾ, ਜੋ ਵੀ ਪਰਮਾਤਮਾ ਤੋਂ ਮੰਗ ਲੈਂਦਾ ਹੈ, ਗੁਰੂ ਤੋਂ ਮੰਗ ਲੈਂਦਾ ਹੈ, ਸੋਈ ਸੋਈ ਪਾਵੈ। ਜੋ ਮੰਗ ਲੈਂਦਾ ਉਹੀ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਸੇਵ ਹਰ ਕੇ ਚਰਨ ਰਸਾਇਣ, ਅਕਾਲ ਪੁਰਖ ਵਾਹਿਗੁਰੂ ਦੇ ਚਰਨ, ਜਿਹੜੇ ਕਿ ਰਸਾਂ ਦਾ ਘਰ ਹੈ, ਹਰ ਇੱਕ ਰਸ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਤੋਂ ਆ ਰਿਹਾ ਹੈ। ਜਿੰਨੇ ਵੀ ਰਸ ਨੇ ਸਾਡੇ, ਅਸੀਂ ਭੋਗ ਰਹੇ ਹਾਂ, ਇਹ ਖੱਟਾ ਹੈ, ਇਹ ਮਿੱਠਾ ਹੈ, ਇੰਦਰੀਆਂ ਦਾ ਰਸ ਹੈ, ਇਹ ਸਾਰੇ ਰਸ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਆ ਰਹੇ ਨੇ। ਤੇ ਇਸ ਕਰਕੇ ਇਹਨਾਂ ਰਸਾਂ ਦੀ ਕੋਈ ਨਿੰਦਿਆ ਨਹੀਂ ਹੈ, ਪਰ ਇਹਨਾਂ ਰਸਾਂ ਦੇ ਵਿੱਚ ਖਚਤ ਰਹਿਣਾ ਫੇਰ ਨਿੰਦਿਆ ਹੈ। ਸਤਿਗੁਰੂ ਜੋ ਕਹਿਣਾ ਚਾਹੁੰਦੇ ਨੇ, ਚਲੋ ਹੁਣ ਆਪਾਂ ਰਸਾਂ ਦੀ ਵਿਚਾਰ ਨਹੀਂ ਕਰਨੀ ਕਿਉਂਕਿ ਵਿਸ਼ਾ ਆਪਣਾ ਕੋਈ ਹੋਰ ਹੈ। ਤੇ ਸਤਿਗੁਰੂ ਜੋ ਕਹਿਣਾ ਚਾਹੁੰਦੇ ਨੇ ਕਿ ਸੇਵ ਹਰ ਕੇ ਚਰਨ ਰਸਾਇਣ, ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ, ਜਨਮ ਮਰਨ ਦੁਹੂ ਤੇ ਛੂਟੇ ਭਵ ਜਲ ਜਗਤ ਤਰਾਇਣ। ਕਹਿੰਦੇ ਨੇ ਜਨਮ ਮਰਨ ਦੋਹਾਂ ਤੋਂ ਛੁੱਟ ਜਾਂਦਾ ਹੈ, ਸਹਿਜੇ ਹੀ ਭਵ ਸਾਗਰ ਤੋਂ ਪਾਰ ਹੋ ਜਾਂਦਾ ਹੈ। ਜਿਸਨੇ ਕਿ ਗੁਰੂ ਦਾ ਦਰ ਮੱਲਿਆ, ਭਾਵ ਕਿ ਗੁਰੂ ਦੇ ਚਰਨਾਂ ਨਾਲ ਜੁੜਿਆ। ਗੁਰੂ ਹੀ ਇੱਕ ਸੱਚਾ ਥਾਨ ਹੈ, ਪਰਮਾਤਮਾ ਹੀ ਇੱਕ ਸੱਚਾ ਥਾਨ ਹੈ, ਜਿਸ ਦੇ ਨਾਲ ਸੱਚਾ ਥਾਨ ਭਾਵ ਕਿ ਨਿਹਚਲ, ਸਦਾ ਨਿਹਚਲ ਰਹਿਣ ਵਾਲਾ ਜਿਹੜਾ ਪਰਮਾਤਮਾ ਨਾਲ ਜੁੜ ਜਾਂਦਾ, ਉਸ ਦਾ ਮਾਣ ਸਤਿਕਾਰ ਸੰਸਾਰ ਵਿੱਚ ਵੀ ਤੇ ਪਰਲੋਕ ਵਿੱਚ ਵੀ ਹੁੰਦਾ ਹੈ। ਉਸ ਨੂੰ ਪਰਮਾਤਮਾ ਵੀ ਪ੍ਰਾਪਤ ਹੋ ਜਾਂਦਾ ਹੈ। ਜਿਵੇਂ ਕਿ ਬਾਬਾ ਭਾਈ ਲਹਿਣਾ ਜੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਆਏ ਸੀ, ਗੁਰੂ ਦੇ ਨਾਲ ਪਿਆਰ ਪੈ ਗਿਆ ਤੇ ਸਤਿਗੁਰੂ ਕਹਿੰਦੇ ਨੇ, ਪੁਰਖਾ ਤੂੰ ਘਰ ਜਾਇਆ। ਪਰ ਬਾਬਾ ਭਾਈ ਲਹਿਣਾ ਜੀ ਕਹਿੰਦੇ ਨੇ, ਹੁਣ ਮੈਂ ਘਰ ਨਹੀਂ ਜਾਣਾ, ਤੁਹਾਡੇ ਚਰਨ ਹੀ ਮੇਰਾ ਘਰ ਨੇ, ਮੈਂ ਤੁਹਾਡੇ ਚਰਨਾਂ ਤੋਂ ਬਿਨਾਂ ਨਹੀਂ ਰਹਿ ਸਕਦਾ, ਤੁਹਾਡੇ ਦਰਸ਼ਨ ਦਿਦਾਰੇ ਕਰਨ ਤੋਂ ਬਿਨਾਂ ਨਹੀਂ ਰਹਿ ਸਕਦਾ। ਸਭ ਕੁਛ ਹੀ ਮੇਰਾ ਹੁਣ ਤੁਸੀਂ ਹੋ, ਭੈਣ ਭਰਾ, ਮਾਈ ਬਾਪ, ਘਰ-ਬਾਰ ਜੋ ਵੀ ਹੈ, ਸਭ ਕੁਛ ਤੁਸੀਂ ਹੀ ਹੋ। ਇਸ ਨੂੰ ਕਹਿੰਦੇ ਨੇ ਗੁਰੂ ਦਾ ਦਰ ਮੰਨਣਾ, ਸਭ ਕੁਛ ਹੀ ਪਰਮਾਤਮਾ ਨੂੰ, ਗੁਰੂ ਨੂੰ ਸਮਝਣਾ। ਕਹਿੰਦੇ ਨੇ ਸਭ ਕੁਛ ਤੁਸੀਂ ਹੀ ਹੋ ਮਾਲਕਾ, ਹੁਣ ਮੈਂ ਘਰ ਨਹੀਂ ਜਾਣਾ।
ਸੋ ਸਤਿਗੁਰੂ ਕਹਿੰਦੇ ਨੇ, ਨਹੀਂ ਪੁਰਖਾ, ਤੂੰ ਇੱਕ ਵਾਰੀ ਘਰ ਜਾਇਆ, ਫੇਰ ਆ ਜਾਈਂ। ਜਦੋਂ ਹੁਣ ਬਾਬਾ ਭਾਈ ਲਹਿਣਾ ਜੀ ਘਰ ਜਾਂਦੇ ਨੇ, ਘਰ ਚਿੱਤ ਤੇ ਲੱਗਿਆ ਕੋਈ ਨਹੀਂ, ਤਾਰ ਉੱਥੇ ਸਦਾ ਖੜਕਦੀ ਰਹਿੰਦੀ, ਸਦਾ ਹੀ ਧਿਆਨ ਤੇ ਗੁਰੂ ਦੇ ਚਰਨਾਂ ਨਾਲ ਜੁੜਿਆ ਰਹਿੰਦਾ, ਘਰ ਚਿੱਤ ਨਹੀਂ ਲੱਗਦਾ। ਭਾਵੇਂ ਕਿ ਵੇਖੋ ਬੱਚੇ ਨੇ, ਪਰਿਵਾਰ ਹੈ, ਘਰ ਵਾਲੀ ਹੈ, ਪਰ ਫਿਰ ਵੀ ਚਿੱਤ ਨਹੀਂ ਲੱਗਦਾ, ਕਿਉਂਕਿ ਜਿਹੜਾ ਮਨ ਸੀ ਗੁਰੂ ਦੇ ਚਰਨਾਂ ਵੱਲ ਖਿੱਚਿਆ ਗਿਆ, ਮੋਹ ਦੀਆਂ ਤੰਦਾਂ ਟੁੱਟ ਗਈਆਂ, ਮੋਹ ਅੰਦਰੋਂ ਖਤਮ ਹੋ ਗਿਆ। ਮਾਇਆ ਮੋਹ ਜਲਾਏ, ਪ੍ਰੀਤਮ ਰਸ ਮੈਂ ਰੰਗ ਕਰੀ। ਸਤਿਗੁਰੂ ਜਿਹੜਾ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਂਦਾ ਹੈ, ਉਸ ਦੇ ਅੰਦਰੋਂ ਮਾਇਆ ਤੇ ਮੋਹ ਪਹਿਲਾਂ ਗੁਰੂ ਖਤਮ ਕਰਦਾ ਹੈ। ਮਾਇਆ ਮੋਹ ਜਲਾਏ, ਪ੍ਰੀਤਮ ਰਸ ਮੈਂ ਰੰਗ ਕਰੇਈ। ਪ੍ਰੀਤਮ ਦੇ ਨਾਮ ਦਾ ਰਸ ਬਾਅਦ ਵਿੱਚ ਆਉਂਦਾ ਹੈ, ਪਹਿਲਾਂ ਗੁਰੂ ਮਾਇਆ ਤੇ ਮੋਹ ਨੂੰ ਖਤਮ ਕਰ ਦਿੰਦਾ ਹੈ। ਸਤਿਗੁਰੂ ਦੇ ਕਹਿਣ ਦਾ ਮਤਲਬ ਹੈ, ਜਦੋਂ ਤੱਕ ਮਾਇਆ ਦਾ ਮੋਹ ਜਾਂ ਸੰਸਾਰਕ ਮੋਹ ਅੰਦਰ ਰਹਿੰਦਾ ਤੇ ਉਸ ਪ੍ਰੀਤਮ ਦਾ ਰਸ ਨਹੀਂ ਆਉਂਦਾ, ਨਾਮ ਦਾ ਰਸ ਨਹੀਂ ਆਇਆ ਕਰਦਾ। ਕਿਉਂਕਿ ਭਾਗਾਂ ਵਾਲਿਓ, ਜਦੋਂ ਤੱਕ ਮਾਇਆ ਦਾ ਰਸ ਹੈ, ਮੋਹ ਦਾ ਰਸ ਹੈ, ਪਰਮਾਤਮਾ ਦੇ ਨਾਮ ਦਾ ਰਸ ਨਹੀਂ ਆਇਆ ਕਰਦਾ ਕਦੇ। ਇਸ ਕਰਕੇ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਸਤਿਗੁਰੂ ਪਹਿਲਾਂ ਉਸ ਦੇ ਮਾਇਆ ਤੇ ਮੋਹ ਦਾ ਰਸ ਖਤਮ ਕਰਦੇ ਨੇ। ਮਾਇਆ ਮੋਹ ਜਲਾਏ, ਪ੍ਰੀਤਮ ਰਸ ਮੈਂ ਰੰਗ ਕਰੇਈ। ਮਾਇਆ ਦਾ ਮੋਹ ਹੀ ਖਤਮ ਕਰਕੇ ਅਸਲ ਵਿੱਚ ਪ੍ਰੀਤਮ ਦੇ ਰੰਗਾਂ ਦੇ ਵਿੱਚ ਬੰਦਾ ਰੰਗਿਆ ਜਾਂਦਾ, ਨਹੀਂ ਤੇ ਨਹੀਂ ਰੰਗਿਆ ਜਾਂਦਾ। ਇਸ ਕਰਕੇ ਗੁਰਬਾਣੀ ਦੇ ਅੰਦਰ ਸਿਧਾਂਤਕ ਨੁਕਤੇ ਨੇ ਸਾਨੂੰ ਉਸ ਪਰਮਾਤਮਾ ਨਾਲ ਮਿਲਣ ਦੇ ਲਈ। ਤੇ ਇਸ ਕਰਕੇ ਬਾਬਾ ਭਾਈ ਲਹਿਣਾ ਜੀ ਦੇ ਅੰਦਰੋਂ ਮਾਇਆ ਦਾ ਮੋਹ, ਪਰਿਵਾਰ ਦਾ ਮੋਹ, ਸੰਸਾਰ ਦਾ ਮੋਹ ਤੇ ਖਤਮ ਹੀ ਹੋ ਗਿਆ। ਘਰ ਗਿਆ, ਜੀ ਨਹੀਂ ਲੱਗਿਆ, ਇੱਕ ਦੋ ਦਿਨ ਚਲੋ ਰਿਹਾ ਤੇ ਉਸ ਤੋਂ ਬਾਅਦ ਫਿਰ ਗੁਰੂ ਦੇ ਚਰਨਾਂ ਵਿੱਚ ਆ ਜਾਂਦਾ ਹੈ। ਸੱਚੇ ਪਾਤਸ਼ਾਹ ਦੇ ਦਰ ਘਰ ਨੂੰ ਹੀ ਆਪਣਾ ਘਰ ਸਮਝਦਾ ਹੈ। ਸੋ ਇਸ ਕਰਕੇ ਜੋ ਸਤਿਗੁਰੂ ਅੱਜ ਕਹਿਣਾ ਚਾਹੁੰਦੇ ਨੇ, ਸੰਭਲਿਆ ਸੱਚ ਥਾਨ ਮਾਨ ਮਹਤ ਸੱਚ ਪਾਇਆ ਬਲਰਾਮ ਜੀਓ। ਸਤਿਗੁਰ ਮਿਲਿਆ ਦਿਆਲ, ਗੁਣ ਅਬਿਨਾਸੀ ਗਾਇਆ, ਗੁਣ ਅਬਿਨਾਸੀ ਗਾਇਆ ਬਲਰਾਮ ਜੀਓ। ਤੇ ਜਿਸ ਨੇ ਗੁਰੂ ਦੀ ਸ਼ਰਨ ਪਕੜ ਲਈ, ਉਸ ਨੂੰ ਪਰਮਾਤਮਾ ਦਾ ਸੱਚਾ ਥਾਨ ਪ੍ਰਾਪਤ ਹੋ ਜਾਂਦਾ ਹੈ।
ਤੇ ਮਾਨ ਇੱਜ਼ਤ ਦੀ ਪ੍ਰਾਪਤੀ ਹੋ ਜਾਂਦੀ ਹੈ ਤੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪਾ ਲੈਂਦਾ ਹੈ। ਪਰ ਪਾਂਦਾ ਗੁਰੂ ਦੀ ਰਾਹੀਂ ਹੈ। ਸਤਿਗੁਰ ਮਿਲਿਆ ਦਿਆਲ, ਸਤਿਗੁਰੂ ਦਿਆਲੂ ਕਿਰਪਾਲੂ ਹੈ। ਜਿਹੜਾ ਫਿਰ ਸਤਿਗੁਰੂ ਦੇ ਨਾਲ ਮਿਲ ਜਾਂਦਾ ਹੈ, ਉਹ ਆਪਣੀ ਰਸਨਾ ਦੇ ਨਾਲ।